Bleeding badly. ਉਹਨਾਂ ਦਾ ਚਸ਼ਮਾ ਉਹਨਾਂ ਦੀ ਅੱਖ ਵਿੱਚ ਵਾੜ ਕੇ ਤੋੜ ਦਿੱਤਾ ਗਿਆ ਸੀ। ਮਤਲਬ ਬਾਡੀ ਦੀ ਕੰਡੀਸ਼ਨ ਇਹੋ ਜਿਹੀ ਸੀ ਕਿ ਕੋਈ ਵੀ ਇੱਕ ਵਾਰ ਦੇਖ ਕੇ ਦੱਸ ਸਕਦਾ ਕਿ ਇਹ ਸਾਫ਼-ਸਾਫ਼ ਕੋਲਡ ਬਲੱਡਡ ਮਰਡਰ ਤੇ ਰੇਪ ਕੇਸ ਹੈ। ਬਟ ਦੂਸਰੀ ਸਾਈਡ ਹਸਪੀਟਲ ਨੂੰ ਕੁਝ ਵੀ ਨਹੀਂ ਦਿਖ ਰਿਹਾ ਸੀ। ਹਸਪੀਟਲ ਐਡਮਿਨਿਸਟ੍ਰੇਸ਼ਨ ਤਾਂ ਇਹ ਕੇਸ ਨੂੰ ਸਾਫ਼-ਸਾਫ਼ ਇੱਕ ਸੁਸਾਈਡ ਦਾ ਕੇਸ ਬਣਾ ਰਿਹਾ ਸੀ। ਤੇ ਇੱਥੇ ਹੁਣ ਦੂਸਰਾ ਕੁਐਸਚਨ ਕ੍ਰੀਏਟ ਹੁੰਦਾ ਕਿ ਹਸਪੀਟਲ ਨੇ ਇੱਕ clear rape and murder case ਨੂੰ ਸੁਸਾਈਡ ਦਾ ਨਾਮ ਦੇਣ ਬਾਰੇ ਸੋਚਿਆ ਵੀ ਕਿਉਂ ਹੈ? ਤੀਸਰੀ ਗੱਲ, ਕਿਉਂ ਵਿਕਟਮ ਦੇ ਪੇਰੈਂਟਸ ਨੂੰ ਤਿੰਨ ਘੰਟੇ ਤੱਕ ਵੇਟ ਕਰਵਾਇਆ ਜਾਂਦਾ ਹੈ, ਉਹਨਾਂ ਨੂੰ ਉਹਨਾਂ ਦੀ ਬਾਡੀ ਤੱਕ ਨਹੀਂ ਦਿਖਾਈ ਜਾਂਦੀ? ਐਂਡ ਸਭ ਤੋਂ ਗਿਰੀ ਹੋਈ ਚੀਜ਼, ਉਸ ਹਸਪੀਟਲ ਦੇ ਪ੍ਰਿੰਸੀਪਲ ਨੇ ਬਿਨਾਂ ਕਿਸੇ ਡਾਇਗਨੋਸਿਸ ਜਾਂ ਪ੍ਰੀਲਿਮਿਨਰੀ ਇਨਵੈਸਟੀਗੇਸ਼ਨਸ ਦੇ ਵਿਕਟਮ ਨੂੰ ਸਿੱਧਾ ਬਲੇਮ ਕਰਤਾ ਕਿ ਉਹਨਾਂ ਨੂੰ ਸਾਈਕੋਸਿਸ ਨਾਮ ਦੀ ਮੈਂਟਲ ਪ੍ਰੋਬਲਮ ਸੀ ਤੇ ਇਸੇ ਕਰਕੇ ਉਹਨਾਂ ਨੇ ਸੁਸਾਈਡ ਕੀਤੀ ਹੈ। But why? Principal ਨੂੰ ਇੰਨੀ ਛੇਤੀ ਇਹ ਵਰਡਿਕਟ ਦੇਣ ਦੀ ਕੀ ਜ਼ਰੂਰਤ ਪਈ ਸੀ? ਮੇਬੀ ਇਹ ਕ੍ਰਾਈਮ ਵਿੱਚ ਹਸਪੀਟਲ ਦੇ ਹੋਰ ਵੀ ਲੋਕ ਇਨਵੋਲਵ ਸੀ, ਜਿਨ੍ਹਾਂ ਨੂੰ ਐਡਮਿਨਿਸਟ੍ਰੇਸ਼ਨ ਸਾਫ਼-ਸਾਫ਼ ਬਚਾ ਰਿਹਾ। ਤੇ ਇਹ ਐਲੀਗੇਸ਼ਨਸ ਵਿਕਟਮ ਦੇ ਪੇਰੈਂਟਸ ਵੀ ਲਗਾ ਰਹੇ ਨੇ, ਕਿਉਂਕਿ ਇੰਨਾ ਕੁਝ ਹੋਣ ਤੋਂ।